ਇੱਕ ਵਾਰੀ ਫਿਰ ਆਪਾਂ ਨਵੇਂ ਵਿਸ਼ੇ 'ਤੇ ਗੱਲ ਕਰਾਂਗੇ ਅਤੇ ਹਮੇਸ਼ਾ ਦੀ ਤਰ੍ਹਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਵਿਸ਼ਾ ਕੋਈ ਹੋਰ ਹੋਵੇ ਤੇ ਮੈਨੂੰ ਜ਼ਰੂਰ ਸੁਜੈਸ਼ਨ ਦਿਓ, ਜ਼ਰੂਰ ਦੱਸਿਓ ਕਿ ਇਸ ਵਿਸ਼ੇ 'ਤੇ ਵੀ ਆਪਾਂ ਗੱਲ ਕਰੀਏ। ਜਿਹੜੇ ਸਮਾਜ ਦੇ ਵਿੱਚ ਸਾਡੇ ਸਾਰਿਆਂ ਨਾਲ ਰੋਜ਼ ਕੁਛ ਨਾ ਕੁਛ ਹੁੰਦਾ, ਉਹਦੇ 'ਤੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਅੱਜ ਆਪਾਂ ਗੱਲ ਜਿਹੜੀ ਕਰਨੀ ਆ ਨਾ, ਉਹ ਸਾਡੇ ਸਾਰਿਆਂ ਦੇ ਨਾਲ ਢੁਕਵੀਆਂ ਹੁੰਦੀਆਂ ਆ। ਅਸੀਂ ਸਾਰੇ ਉਹਨਾਂ ਚੀਜ਼ਾਂ ਦੇ ਨਾਲ ਕਿਤੇ ਨਾ ਕਿਤੇ ਜੂਝਦੇ ਹਾਂ। ਇਹ ਨਹੀਂ ਹੈਗਾ ਕਿ ਅਸੀਂ ਮੈਂ ਜੂਝਦੀ ਹਾਂ, ਤੁਸੀਂ ਜੂਝਦੇ ਆ ਜਾਂ ਇੱਕ ਜਣਾ ਜੂਝਦਾ, ਨਹੀਂ, ਹਰ ਬੰਦਾ ਜਿਹੜਾ ਉਹ ਜੂਝਦਾ ਹੈ। ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਸਾਡੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦਾ ਵਾਹ ਵਾਸਤਾ ਪੈਂਦਾ। ਕੁਝ ਬਹੁਤ ਚੰਗੇ ਲੋਕ ਮਿਲਦੇ ਨੇ, ਕੁਝ ਕੁਝ ਬਹੁਤ ਮਾੜੇ ਮਿਲਦੇ ਨੇ, ਕੁਝ ਰਲੇ ਮਿਲੇ ਜਿਹੇ ਮਿਲਦੇ ਨੇ। ਪਰ ਕੁਦਰਤ ਨੇ ਹਰ ਇੱਕ ਨੂੰ ਹਰ ਇੱਕ ਦਾ ਕੰਮ ਦਿੱਤਾ ਹੋਇਆ। ਜੇ ਮਾੜੇ ਬੰਦੇ ਨਾ ਹੋਣ, ਸੌਰੀ, ਜੇ ਮਾੜੇ ਬੰਦੇ ਨਾ ਹੋਣ ਤਾਂ ਚੰਗੇ ਬੰਦਿਆਂ ਦੀ ਪਹਿਚਾਣ ਨਹੀਂ ਹੁੰਦੀ, ਸਾਨੂੰ ਸਮਝ ਨਹੀਂ ਆਏਗੀ ਕਿ ਚੰਗਾ ਬੰਦਾ ਕਿਹੜਾ ਹੈ। ਚੰਗਾ ਬੰਦਾ ਹਮੇਸ਼ਾ ਸਾਡੇ ਦੁੱਖ ਸੁੱਖ ਦੇ ਵਿੱਚ ਖੜ੍ਹਾ ਰਹਿੰਦਾ, ਮਾੜੇ ਵਕਤ ਦੇ ਵਿੱਚ ਜਿਹੜਾ ਖੜ੍ਹਾ ਉਹ ਸਾਡਾ ਆਪਣਾ। ਅਤੇ ਜਦੋਂ ਬਹੁਤ ਸਾਡਾ ਦਾਇਰਾ ਵੱਡਾ ਹੋ ਜਾਂਦਾ ਤਾਂ ਕੁਦਰਤ ਫਿਰ ਅਜਿਹਾ ਵਕਤ ਸਾਡੇ ਉੱਤੇ ਲੈ ਆਉਂਦੀ ਆ ਕਿ ਉਹ ਜਿਹੜੇ ਬੰਦੇ ਸਾਡੇ ਨਾਲ ਨਹੀਂ ਰਹਿਣੇ ਚਾਹੀਦੇ, ਉਹ ਇੱਕ ਤਰ੍ਹਾਂ ਦਾ ਮਾੜਾ ਵਕਤ ਲਿਆ ਕੇ ਸ਼ਾਨ ਨਾਲ ਮਾਰ ਦਿੰਦੀ ਆ ਅਤੇ ਮਾੜੇ ਬੰਦੇ ਜਿਹੜੇ ਨੇ ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਂਦੇ ਨੇ। ਬਹੁਤ ਵਾਰ ਸਾਨੂੰ ਲੱਗਦਾ ਕਿ ਨਹੀਂ, ਇਹ ਬੰਦਾ ਮੇਰੀ ਜ਼ਿੰਦਗੀ ਚੋਂ ਚਲਾ ਗਿਆ, ਪਰ ਨਹੀਂ, ਉਹਦਾ ਜਾਣਾ ਜਿਹੜਾ ਸੀ ਸ਼ਾਇਦ ਉਹ ਬੈਟਰ ਸੀਗਾ। ਉਹ ਕੁਦਰਤ ਨੂੰ ਪਤਾ ਹੈ ਕਿ ਉਹਦਾ ਜਾਣਾ ਸਾਡੇ ਲਈ ਬਿਹਤਰ ਹੈ। ਕੁਦਰਤ ਕਦੇ ਵੀ ਸਾਡੇ ਲਈ ਮਾੜਾ ਕੰਮ ਨਹੀਂ ਕਰਦੀ, ਇਹ ਵੀ ਇੱਕ ਹਕੀਕਤ ਹੈ। ਸੋ ਜਦੋਂ ਬੁਰਾ ਵਕਤ ਆਉਂਦਾ, ਜਿਹੜਾ ਬੰਦਾ ਸਾਡੇ ਨਾਲ ਖੜ੍ਹਾ ਹੁੰਦਾ, ਬਹੁਤ ਵਾਰ ਸਾਨੂੰ ਅਜਿਹਾ ਮਹਿਸੂਸ ਹੁੰਦਾ ਜਾਂ ਸਾਨੂੰ ਉਦੋਂ ਸਮਝ ਆਉਂਦੀ ਆ ਕਿ ਉਹ ਬੰਦੇ ਨੂੰ ਅਸੀਂ ਕਈ ਵਾਰੀ ਇਗਨੋਰ ਮਾਰਿਆ ਹੁੰਦਾ। ਬਹੁਤ ਵਾਰ ਅਸੀਂ ਉਹਨਾਂ ਨੂੰ ਆਪਣੇ ਦਾਇਰੇ, ਅੰਦਰਲੇ ਦਾਇਰੇ ਵਿੱਚ ਨਹੀਂ ਲਿਆਂਦਾ ਹੁੰਦਾ ਅਤੇ ਜਿਹੜੇ ਸਾਡੇ ਅੰਦਰਲੇ ਦਾਇਰਿਆਂ ਦੇ ਵਿੱਚ ਹੁੰਦੇ ਨੇ, ਉਹ ਸਾਡਾ ਸਾਥ ਛੱਡ ਜਾਂਦੇ ਨੇ। ਹੁਣ ਤਾਂ ਔਲਾਦ ਸਾਥ ਛੱਡ ਜਾਂਦੀ ਆ ਮਾਪਿਆਂ ਦਾ, ਜਿਹੜੀ ਬਹੁਤ ਅੰਦਰਲਾ ਦਾਇਰਾ ਹੁੰਦਾ। ਮਾਂ ਨੇ ਨੌ ਮਹੀਨੇ ਬੱਚੇ ਨੂੰ ਪੇਟ ਵਿੱਚ ਰੱਖਿਆ ਹੁੰਦਾ, ਇਸ ਤੋਂ ਵੱਡਾ ਦਾਇਰਾ ਕੀ ਹੋ ਸਕਦਾ? ਪਰ ਜਿਵੇਂ ਦੇ ਹਾਲਾਤ ਬਣ ਗਏ, ਜਿਵੇਂ ਦਾ ਮਾਹੌਲ ਹੈ, ਬਿਰਧ ਆਸ਼ਰਮਾਂ ਦਾ ਖੁੱਲ੍ਹਣਾ, ਮਾਪਿਆਂ ਦਾ ਰੋਜ਼ ਦਿਹਾੜੀ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਬੋਲਣਾ, ਕਹਿਣਾ, ਦੱਸਣਾ, ਜਾਂ ਜੋ ਹਾਲਾਤ ਬਣੇ, ਜਿਵੇਂ ਦੇ ਹਾਲਾਤ ਬਣੇ, ਉਹ ਦੇਖ ਕੇ ਕੁੱਟਮਾਰ ਮਾਪਿਆਂ ਦੀ ਹੋ ਰਹੀ ਆ, ਔਲਾਦ ਵੱਲੋਂ ਕੀਤੀ ਜਾ ਰਹੀ। ਉਹਦੇ ਵਿੱਚ ਮੈਂ ਕਈ ਥਾਵਾਂ 'ਤੇ ਦੇਖਿਆ ਕਿ ਨੂੰਹ ਬੇ ਪੁੱਤ ਸੀਗੇ, ਕਈ ਥਾਵਾਂ 'ਤੇ ਬੇਟੀਆਂ ਨੇ ਵੀ ਅਜਿਹਾ ਕੰਮ ਕੀਤਾ। ਇਸ ਕਰਕੇ ਆਪਾਂ ਔਲਾਦ ਕਹਿ ਵਰਤਦੇ ਹਾਂ ਕਿ ਔਲਾਦ ਜਿਹੜੀ ਹੈ।
ਇੱਥੇ ਸਹਿਣਸ਼ੀਲਤਾ ਨਹੀਂ ਰਹੀ, ਸਬਰ ਸੰਤੋਖ ਨਹੀਂ ਰਿਹਾ। ਪੇਰੈਂਟਸ ਨੇ ਤੀਹ ਸਾਲ, ਬੱਤੀ ਸਾਲ, ਪੈਂਤੀ ਸਾਲ ਕੰਮ ਕੀਤਾ, ਉਹਨਾਂ ਨੇ ਤੁਹਾਨੂੰ ਖੜ੍ਹੇ ਕਰਨ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਲਗਾ ਦਿੱਤੀ, ਔਲਾਦ ਨੂੰ ਪਾਲਣ ਪੋਸ਼ਣ ਸਾਰਾ ਕੁਛ ਕਰਨ ਦੇ ਵਿੱਚ ਲਗਾ ਦਿੱਤੀ। ਜੋ ਕੁਛ ਉਹਨਾਂ ਦੇ ਕੋਲ ਹੈ ਉਹ ਉਹਨਾਂ ਜੇ ਤਾਂ ਉਹਨਾਂ ਨੇ ਬਚਾਇਆ ਹੋਇਆ। ਕਈ ਵਾਰੀ ਅਜਿਹੇ ਹਾਲਾਤ ਹੁੰਦੇ ਕਿ ਨਹੀਂ ਬਚਦਾ, ਕੰਡੀਸ਼ਨ ਸਾਰਿਆਂ ਦੀ ਇੱਕੋ ਜਿਹੀ ਨਹੀਂ ਹੁੰਦੀ। ਕਈਆਂ ਦੀ ਪੈਨਸ਼ਨ ਲੱਗੀ, ਕਈਆਂ ਦੀ ਪੈਨਸ਼ਨ ਵੀ ਨਹੀਂ ਲੱਗੀ। ਸੋਸ਼ਲ ਸਿਕਿਉਰਿਟੀ ਦੇ ਨਾਂ 'ਤੇ ਸਾਡੇ ਹਜ਼ਾਰ ਰੁਪਇਆ ਲੱਗ ਮਿਲਦਾ ਜਾਂ ਪੰਦਰਾਂ ਸੌ ਰੁਪਈਆ ਕਈ ਥਾਵਾਂ 'ਤੇ ਮਿਲਦਾ, ਕਿਤੇ ਮਿਲਦਾ, ਕਿਤੇ ਉਹ ਵੀ ਨਹੀਂ ਮਿਲਦਾ। ਬਹੁਤ ਵਾਰ ਇਹੋ ਜਿਹੇ ਹਾਲਾਤ ਨੇ। ਸੋ ਜੇਕਰ ਪੇਰੈਂਟਸ ਦੇ ਕੋਲ ਕੁਛ ਹੈ, ਸਬਰ ਕਰੋ, ਸੰਤੋਖ ਨਾਲ ਰਹੋ, ਉਹਨਾਂ ਨੂੰ ਆਪਣੀ ਕਮਾਈ ਨੂੰ ਇੰਜੋਏ ਕਰ ਲੈਣ ਦਿਓ। ਉਹਨਾਂ ਨੇ ਸਾਰੀ ਜ਼ਿੰਦਗੀ ਇੰਜੋਏ ਨਹੀਂ ਕੀਤਾ ਹੁੰਦਾ। ਬਹੁਤ ਘੱਟ ਮਾਂ ਬਾਪ ਅਜਿਹੇ ਨੇ, ਹਰ ਇੱਕ ਦੇ ਹਾਲਾਤ ਆਪੋ ਆਪਣੇ ਹੁੰਦੇ ਨੇ। ਇਸ ਕਰਕੇ ਜੇ ਤੁਸੀਂ ਕਮਾਉਂਦੇ ਹੋ, ਤੁਸੀਂ ਆਪਣੀ ਚਾਦਰ ਦੇਖ ਕੇ ਪੈਰ ਪਸਾਰੋ। ਜੋ ਕੁਛ ਤੁਸੀਂ ਕਰ ਸਕਦੇ ਹੋ, ਜੇ ਤੁਸੀਂ ਖਰਚੇ ਆਪਣੇ ਝੱਲ ਸਕਦੇ ਹੋ ਤਾਂ ਤੁਸੀਂ ਉਹੋ ਜਿਹਾ ਕਰੋ। ਜੇ ਪੇਰੈਂਟਸ ਮਦਦ ਕਰਦੇ ਨੇ, ਵੈਲ ਐਂਡ ਗੁੱਡ, ਪਰ ਉਹਨਾਂ ਦੇ ਜਿੱਦਾਂ ਪੰਜਾਬੀ 'ਚ ਕਹਿੰਦੇ ਨੇ ਕਿ ਗਲ 'ਚ ਅੰਗੂਠਾ ਨਾ ਦਿਆ ਕਰੋ, ਕਿਉਂਕਿ ਜਦੋਂ ਉਹਨਾਂ ਦੇ ਕੋਲੋਂ ਸਾਰਾ ਕੁਛ ਨਿਕਲ ਗਿਆ, ਤੁਸੀਂ ਉਹਨਾਂ ਨੂੰ ਖਾਲੀ ਕਰ ਦਿੱਤਾ ਅਤੇ ਉਹ ਕਿੱਥੇ ਜਾਣਗੇ? ਜੇ ਤੁਹਾਡੇ 'ਚ ਸਬਰ ਸੰਤੋਖ ਹੋਏਗਾ, ਤੁਸੀਂ ਭਲੇ ਲੋਕ ਹੋ, ਤੁਸੀਂ ਅੱਛੀ ਔਲਾਦ ਹੋ, ਤਾਂ ਅੱਛੀ ਔਲਾਦ ਤਾਂ ਕਦੇ ਨਹੀਂ ਮੰਗੇਗੀ, ਕਦੇ ਪੇਰੈਂਟਸ ਨੂੰ ਤੰਗ ਨਹੀਂ ਕਰੇਗੀ। ਉਹਨੂੰ ਪਤਾ ਹੁੰਦਾ ਕਿ ਮੇਰੇ ਮਾਂ ਬਾਪ ਨੇ ਮੇਰੇ ਨਾਲ ਕੀ ਕੀਤਾ। ਸਾਰੇ ਬੱਚੇ ਮਾੜੇ ਵੀ ਨਹੀਂ ਅਤੇ ਸਾਰੇ ਚੰਗੇ ਵੀ ਨਹੀਂ, ਰਲਿਆ ਮਿਲਿਆ ਸਮਾਜ ਹੁੰਦਾ ਹੈ। ਅਤੇ ਮੈਂ ਉਹ ਉਹਨਾਂ ਬੱਚਿਆਂ ਲਈ ਗੱਲ ਕਰ ਰਹੀ ਹਾਂ ਜਿੱਦਾਂ ਜਿਹੜੇ ਪੇਰੈਂਟਸ ਨੂੰ ਤੰਗ ਕਰਦੇ ਨੇ ਜਾਂ ਉਹਨਾਂ ਦੀ ਜਾਇਦਾਦ ਦੇ ਲਈ ਉਹਨਾਂ ਨੂੰ ਦਬਾਅ ਪਾਉਂਦੇ ਨੇ ਕਿ ਸਾਨੂੰ ਜਲਦੀ ਦੇ ਦਿਓ। ਮੈਂ ਉਹਨਾਂ ਦੀ ਗੱਲ ਕਰਦੀ, ਮੈਂ ਸਾਰਿਆਂ ਦੀ ਨਹੀਂ ਕਰਦੀ। ਜਿਹੜੇ ਅੱਛੇ ਨੇ ਉਹਨਾਂ ਨੂੰ ਸ਼ਾਬਾਸ਼ ਹੈ, ਜਿਹੜੇ ਮਾਂ ਬਾਪ ਦੀ ਜਾਇਦਾਦ ਲਈ ਉਹਨਾਂ ਨੂੰ ਤੰਗ ਕਰਦੇ ਨੇ, ਉਹਨਾਂ ਤੋਂ ਪੈਸਾ ਕਢਾ ਰਹੇ ਨੇ, ਉਹਨਾਂ ਨੂੰ ਖਾਲੀ ਕਰ ਰਹੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕੱਲ੍ਹ ਨੂੰ ਜਦੋਂ ਇਹਨਾਂ ਦੇ ਕੋਲ ਕੁਛ ਨਾ ਰਿਹਾ ਤਾਂ ਤੁਸੀਂ ਇਹਨਾਂ ਦਾ ਕੀ ਹਾਲ ਕਰੋਗੇ। ਔਰ ਮਾਂ ਬਾਪ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਜੇ ਅੱਜ ਇਹ ਤੁਹਾਨੂੰ ਖਾਲੀ ਕਰਦੇ ਨੇ ਅਤੇ ਜਿੱਦਣ ਤੁਹਾਡੇ ਕੋਲ ਕੁਛ ਨਾ ਹੋਇਆ ਤਾਂ ਇਹ ਤੁਹਾਡੀ ਹਾਲਤ ਕੀ ਕਰਨਗੇ। ਬਹੁਤ ਸਿਆਣਿਆਂ ਨੇ ਗੱਲਾਂ ਜਿਹੜੀਆਂ ਕਹੀਆਂ ਨਾ ਕਿ ਜਿਹੜਾ ਚੰਗ ਚੰਗੀ ਔਲਾਦ ਆ ਨਾ, ਅਤੇ ਜੇ ਉਹਦੇ ਕੋਲ ਕੁਛ ਨਹੀਂ ਹੈਗਾ ਜਾਂ ਤੁਸੀਂ ਉਹਨੂੰ ਇੱਕ ਵਾਰੀ ਪੈਰਾਂ 'ਤੇ ਖੜ੍ਹਾ ਕਰ ਦਿੱਤਾ ਤਾਂ ਉਹ ਆਪਣਾ ਕਮਾ ਕੇ ਬਹੁਤ ਕੁਛ ਬਣਾ ਲਏਗਾ। ਅਤੇ ਜਿਹੜਾ ਕਪੂਤ ਨਿਕਲਦਾ ਜਾਂ ਗੰਦੀ ਔਲਾਦ ਨਿਕਲਦੀ ਆ, ਉਹਨੂੰ ਤੁਸੀਂ ਜਿੰਨਾ ਮਰਜ਼ੀ ਦੇਈ ਜਾਓ, ਉਹ ਉਜਾੜਾ ਹੀ ਕਰੇਗਾ। ਜਦੋਂ ਤੁਸੀਂ ਆਪਣੇ ਖਰਚਿਆਂ ਦੇ ਉੱਤੇ ਕੋਈ ਵੀ ਕਾਬੂ ਨਹੀਂ ਰੱਖਦੇ, ਕੁਛ ਨਹੀਂ ਰੱਖਦੇ, ਤਾਂ ਤੁਹਾਡੀਆਂ ਆਪਣੀਆਂ ਤਨਖਾਹਾਂ ਦੇ ਵਿੱਚ ਗੁਜ਼ਾਰਾ ਹੋ ਹੀ ਨਹੀਂ ਸਕਦਾ। ਫਿਰ ਤੁਸੀਂ ਦੂਸਰਿਆਂ ਦੇ ਕੰਧਿਆਂ ਦੇ ਵੱਲ ਦੇਖਦੇ ਹੋ, ਕੰਧਿਆਂ ਦੇ ਉੱਤੇ ਬੰਦੂਕ ਰੱਖਦੇ ਹੋ। ਇਹ ਗਲਤ ਹੈ।
ਮਾਂ ਬਾਪ ਨੂੰ ਉਹਨਾਂ ਦੀ ਜ਼ਿੰਦਗੀ ਪਿਛਲੇ ਜਿਹੜੇ ਸਾਲ ਨੇ, ਬੁਢਾਪਾ ਜਿਹੜਾ ਹੈ, ਉਹਨਾਂ ਨੂੰ ਆਪਣੀ ਮਰਜ਼ੀ ਨਾਲ ਜੀਣ ਦਿਓ, ਉਹਨਾਂ ਨੂੰ ਖੁਸ਼ ਰੱਖੋ। ਅਤੇ ਜਿਹੜੇ ਫਿਰ ਤੁਸੀਂ ਕੱਢ ਦਿੰਦੇ ਹੋ, ਫਿਰ ਸਕੇ ਤਾਂ ਉਹੀ ਆ ਨਾ ਬਿਰਧ ਆਸ਼ਰਮਾਂ ਵਾਲੇ, ਫਿਰ ਔਲਾਦ ਤਾਂ ਸਕੀ ਨਹੀਂ ਹੋਈ ਨਾ। ਇਸ ਕਰਕੇ ਕੁਦਰਤ ਜੋ ਕਰਦੀ, ਜਿਵੇਂ ਕਰਦੀ ਹੈ, ਕਈ ਵਾਰੀ ਉਹ ਵੀ ਭਾਣਾ ਮੰਨਣਾ ਪੈਂਦਾ ਆ। ਅਤੇ ਪਰ ਮਾਂ ਬਾਪ ਨੇ ਜੇ ਫਰਜ਼ ਪੂਰੇ ਕੀਤੇ ਹੋਏ ਨੇ ਤਾਂ ਉਹਨਾਂ ਦੇ ਹੱਕ ਵੀ ਨੇ, ਉਹਦੇ 'ਤੇ ਧਿਆਨ ਰੱ ਜ਼ਰੂਰ ਦਿਓ, ਸਬਰ ਸੰਤੋਖ ਰੱਖੋ। ਮਾਂ ਬਾਪ ਦੇ ਕੋਲ ਜੋ ਵੀ ਹੈ ਉਹ ਤੁਹਾਡੇ ਕੋਲ ਆਏਗਾ। ਹਾਂ, ਬਹੁਤ ਵਾਰ ਤਾਂ ਨਹੀਂ ਮੈਂ ਕਹੂੰ ਕਹਾਂਗੀ, ਕਈ ਵਾਰ ਕੁਛ ਔਲਾਦ ਇਹੋ ਜਿਹੀ ਹੁੰਦੀ ਜਿਹੜੀ ਚਲਾਕ ਹੁੰਦੀ ਆ ਔਰ ਕਈ ਜਿਹੜੇ ਸ਼ਰੀਫ ਹੁੰਦੇ ਨੇ ਉਹ ਬੱਚੇ ਰਹਿ ਜਾਂਦੇ ਨੇ, ਉਹਨਾਂ ਨੂੰ ਕੁਛ ਨਹੀਂ ਮਿਲਦਾ। ਇਹ ਵੀ ਇੱਕ ਸਮੱਸਿਆ ਹੈ। ਅਤੇ ਚਾਹੀਦਾ ਇਹ ਹੈ ਕਿ ਤੁਸੀਂ ਸਬਰ ਸੰਤੋਖ ਦੇ ਨਾਲ ਅਤੇ ਆਪਣੇ ਹੱਕ ਦੇ ਵਿੱਚ ਜੋ ਤੁਹਾਡਾ ਹੱਕ ਬਣਦਾ ਉਹ ਲੈ ਕੇ ਉਹਦੇ ਵਿੱਚ ਸੰਤੁਸ਼ਟ ਹੋਣ ਅਤੇ ਉਹਦੇ ਨਾਲ ਜੀਣਾ ਸਿੱਖੋ। ਵਿਚਾਰ ਜ਼ਰੂਰ ਕਰਿਓ। Thank you. ਇੱਕ ਵਾਰੀ ਫੇਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਔਰ ਲਾਈਕ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।